ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਗੁਰਦੁਆਰਾ ਨਾਨਕ ਝੀਰਾ ਸਾਹਿਬ, ਤੇ ਆਪਾਂ ਇੱਥੋਂ ਗੱਡੀ 'ਚ ਜਾਵਾਂਗੇ। ਇੱਥੋਂ ਗੱਡੀ ਮਿਲ ਜਾਂਦੀ ਆ ਤੇ ਸਾਢੇ ਤਿੰਨ ਕੁ ਸੌ ਚਾਰ ਕੁ ਸੌ ਰੁਪਏ ਵਿੱਚ ਗੱਡੀ ਨਾਨਕ ਝੀਰਾ ਸਾਹਿਬ ਮਿਲ ਜਾਂਦੀ ਆ ਇੱਥੋਂ ਜਾਣ ਵਾਸਤੇ। ਤੇ ਆਪਾਂ ਵੀ ਚੱਲਦੇ ਆ, ਤੇ ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਇੱਧਰ ਆ ਗੁਰਦੁਆਰਾ ਲੰਗਰ ਸਾਹਿਬ, ਤੇ ਨਾ ਚਾਰ ਨੰਬਰ ਗੇਟ ਤੋਂ ਤੁਹਾਨੂੰ ਗੱਡੀ ਇੱਥੇ ਮਿਲ ਜਾਂਦੀ ਨੇ। ਇੱਥੇ ਗੱਡੀਆਂ ਖੜੀਆਂ ਨੇ ਤੇ ਇਹਦੇ ਵਿੱਚ ਬੈਠ ਕੇ ਤੁਸੀਂ ਜਿਹੜੇ ਗੁਰਦੁਆਰਾ ਸਾਹਿਬ ਜਾ ਸਕਦੇ ਹੋ। ਤੇ ਆਪਾਂ ਵੀ ਇਹਦੇ ਵਿੱਚ ਹੀ ਚੱਲੇ ਆ, ਤੇ ਆ ਜਾਓ। ਸਤਿ ਸ੍ਰੀ ਅਕਾਲ। ਤੇ ਗੱਡੀ ਆਪਣੀ ਚੱਲ ਪਈ ਆ ਨਾਨਕ ਝੀਰਾ ਸਾਹਿਬ ਨੂੰ, ਤੇ ਟਾਈਮ ਵੀ ਸੱਤ ਕੁ ਵੱਜ ਗਏ ਤੇ ਆਪਾਂ ਤੁਰ ਪਏ ਆ ਨਾਨਕ ਝੀਰਾ ਸਾਹਿਬ ਨੂੰ। ਤੇ ਬਾਈ ਕਹਿੰਦਾ ਛੇ ਘੰਟੇ ਲੱਗ ਜਾਂਦੇ ਆ ਨਾ?
ਛੇ ਲੱਗ ਜਾਂਦੇ ਬਾਈ।
ਛੇ ਲੱਗ ਜਾਂਦੇ ਆ, ਬਾਕੀ ਚਲੋ ਦੇਖਦੇ ਆ। ਸੱਤ ਕੁ ਵਜੇ ਆਪਾਂ ਤੁਰੇ ਆ, ਕਿੰਨੇ ਕੁ ਵਜੇ ਆਪਾਂ ਪਹੁੰਚਦੇ ਆ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ। ਟਾਈਮ ਹੋ ਗਿਆ ਸਾਢੇ ਅੱਠ ਤੇ ਪੰਜ ਕੁ ਮਿੰਟ ਰਹਿੰਦੇ ਸਾਢੇ ਅੱਠ ਹੋਣ 'ਚ। ਤੇ ਗੂਗਲ ਮੈਪ ਇੱਥੋਂ ਇਕਾਨਵੇਂ ਕਿਲੋਮੀਟਰ ਦੱਸਦਾ ਗੁਰਦੁਆਰਾ ਨਾਨਕ ਝੀਰਾ ਸਾਹਿਬ, ਤੇ ਆਹ ਰਸਤੇ ਆਪਾਂ ਜਾ ਰਹੇ ਆ। ਤੇ ਆਪਾਂ ਪੌਣੇ ਕੁ ਸੱਤ ਉੱਥੋਂ ਤੁਰੇ ਸੀ Hazur sahib ਤੋਂ, ਤੇ ਹਲੇ ਵੀ ਇਕਾਨਵੇਂ ਕਿਲੋਮੀਟਰ ਦੱਸਦਾ, ਸਾਢੇ ਦਸ ਵਜੇ ਤੱਕ ਦੱਸਦਾ ਹੈ ਵੀ ਪਹੁੰਚ ਜਾਂਗੇ। ਤੇ ਐਵੇਂ ਦਾ ਰਸਤਾ। ਇੱਥੇ ਆਪਣੀ ਗੱਡੀ ਰੁਕੀ ਆ ਜੀ ਰਸਤੇ 'ਚ, ਤੇ ਇੱਥੇ ਗੁਰਦੁਆਰਾ ਯਾਦਗਾਰ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਆਜੋ ਆਪਾਂ ਕਰਦੇ ਹਾਂ ਦਰਸ਼ਨ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ, ਤੇ ਆਪਾਂ ਹੁਣ ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕ ਲਈਏ, ਇਹਨਾਂ ਤੁਹਾਨੂੰ ਆਪਾਂ ਦਰਸ਼ਨ ਕਰਾਈਏ। ਇਹ ਗੁਰਦੁਆਰਾ ਸਾਹਿਬ ਜਦੋਂ ਆਪਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਤਾਂ ਰਸਤੇ 'ਚ ਪੈਂਦਾ, ਤੇ ਇੱਥੇ ਆਪਣੀ ਗੱਡੀ ਰੁਕੀ ਆ ਤੇ ਆਪਾਂ ਦਰਸ਼ਨ ਕਰ ਲਈਏ। ਤੇ ਇੱਧਰ ਦਰਬਾਰ ਸਾਹਿਬ ਆ, ਇੱਧਰੋਂ ਆਪਾਂ ਆਏ ਆ, ਤੇ ਇੱਧਰ ਦਰਬਾਰ ਸਾਹਿਬ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਦਰਬਾਰ ਸਾਹਿਬ ਦੇ। ਤੇ ਆਪਾਂ ਮੱਥਾ ਟੇਕ ਲਈਏ ਤੇ ਨਾ ਆਪਾਂ ਤੁਹਾਨੂੰ ਦਰਸ਼ਨ ਕਰਾਈਏ ਦਰਬਾਰ ਸਾਹਿਬ ਦੇ। ਵਾਹਿਗੁਰੂ।
ਵਾਹਿਗੁਰੂ ਜੀ, ਮੱਥਾ ਟੇਕ ਕੇ ਪਰਿਕਰਮਾ ਕਰਕੇ ਬੈਠ ਜਿਓ। ਇਤਿਹਾਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ Hazur sahib ਤੋਂ ਅੱਸੀ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਅਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ ਦੀ ਸੌ ਕਿਲੋਮੀਟਰ ਹੋਰ ਅੱਗੇ ਹੈ। ਇਸ ਇੱਕ ਸੌ ਅੱਸੀ ਕਿਲੋਮੀਟਰ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਂਦਿਆਂ ਬਹੁਤ ਮੁਸ਼ਕਿਲਾਂ ਹੁੰਦੀਆਂ ਸੀ।
ਸੰਗਤਾਂ ਦੀਆਂ ਇਹਨਾਂ ਮੁਸ਼ਕਿਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ Hazur sahib ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ।
ਜਿਹੜਾ ਗੁਰਦੁਆਰਾ ਸਾਹਿਬ ਦੇ ਉੱਪਰ ਜਹਾਜ਼ ਆ, ਉਹ ਜਹਾਜ਼ ਵੱਲ ਜਾਣ ਦਾ ਜਿਹੜਾ ਰਸਤਾ ਉਹ ਇੱਥੇ ਲਿਖ ਕੇ ਦੱਸਿਆ ਹੋਇਆ, ਤੁਸੀਂ ਕਿੰਨੇ ਤੋਂ ਕਿੰਨੇ ਵਜੇ ਤੱਕ ਜਾ ਸਕਦੇ ਹੋ। ਤੇ ਇਹ ਰਸਤਾ ਜਾਂਦਾ ਜੀ ਪੌੜੀਆਂ, ਇੱਧਰੋਂ ਆਪਾਂ ਦਰਬਾਰ ਸਾਹਿਬ 'ਤੇ ਮੱਥਾ ਟੇਕ ਕੇ ਆ ਗਏ ਤੇ ਇੱਧਰੋਂ ਇਹ ਰਸਤਾ ਜਾਂਦਾ ਪੌੜੀਆਂ ਚੜ੍ਹ ਕੇ। ਤੇ ਆਪਾਂ ਹੁਣ ਚੱਲਦੇ ਹਾਂ ਉੱਪਰ। ਤੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਪਰ ਤੇ ਇੱਥੇ ਇਹ ਜਹਾਜ਼ ਬਣਾਇਆ ਹੋਇਆ। ਤੇ ਚੱਲਦੇ ਹਾਂ ਆਪਾਂ ਹੁਣ ਉੱਪਰ। ਆਪਾਂ ਬਿਲਕੁਲ ਜਹਾਜ਼ ਦੇ ਕੋਲੇ ਆ ਗਏ। ਇਹਦੇ ਉੱਪਰ ਲਿਖਿਆ ਸਰਹਿੰਦ airline. ਇਹ ਗੁਰਦੁਆਰਾ ਸਾਹਿਬ ਦੇ ਉੱਪਰ ਬਿਲਕੁਲ ਬਣਾਇਆ ਹੋਇਆ ਇਹ। ਤੇ ਬਹੁਤ ਸੰਗਤ ਉੱਪਰ ਜਾਂਦੇ ਨੇ, ਆਪਾਂ ਵੀ ਜਾ ਕੇ ਆਵਾਂਗੇ। ਇੱਧਰ ਲਿਖਿਆ ਹੋਇਆ ਪੰਜਾਬੀ 'ਚ ਸਰਹਿੰਦ airline, ਉੱਧਰ ਇੰਗਲਿਸ਼ 'ਚ ਲਿਖਿਆ ਉਹਦੀ। ਤੇ ਹੁਣ ਆਪਾਂ ਚੱਲਦੇ ਹਾਂ ਜਹਾਜ਼ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ ਜਹਾਜ਼ ਦੇ ਵਿੱਚ।
ਆਪਾਂ ਆ ਗਏ ਜਹਾਜ਼ ਦੇ ਵਿੱਚ। ਤੇ ਇੱਥੇ ਸਾਰਾ ਇਤਿਹਾਸ ਜਿਹੜਾ ਉਹ ਦੱਸਿਆ ਹੋਇਆ।
ਲੈ ਆ ਜਾਓ ਹੁਣ ਥੱਲੇ ਆ ਜਾਓ, ਆ ਜਾਓ ਹੁਣ।
ਜਿਵੇਂ ਵੀ ਜਹਾਜ਼ ਦੇ ਵਿੱਚ ਬੈਠਣ ਨੂੰ ਸੀਟਾਂ ਹੁੰਦੀਆਂ ਨੇ, ਉੱਕਣੀ ਸਾਰੀਆਂ ਇਹਦੇ ਵਿੱਚ ਸੀਟਾਂ ਬਣਾਈਆਂ ਗਈਆਂ ਨੇ। ਤੇ ਇਹ ਗੁਰਦੁਆਰਾ ਦੀ ਛੱਤ ਦੇ ਉੱਪਰ ਬਿਲਕੁਲ ਬਣਾਇਆ ਹੋਇਆ ਜਹਾਜ਼ ਜੀ। ਜਦੋਂ ਤੁਸੀਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਨੂੰ ਜਾਓਗੇ ਤਾਂ ਰਸਤੇ 'ਚ ਗੁਰਦੁਆਰਾ ਸਾਹਿਬ ਸਾਹਿਬ ਪੈਂਦਾ, ਤਾਂ ਉੱਥੇ ਰਸਤੇ ਦੇ ਵਿੱਚ ਇਹ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਆ। ਖੜ੍ਹੇ ਹਾਂ ਸਰਹਿੰਦ airline ਦੇ ਵਿੱਚ ਤੇ ਆਪਾਂ ਹੁਣ ਅੱਜ ਬਹਿਣੇ ਏਅਰਲਾਈਨ ਦੇ ਵਿੱਚ। ਇਹ ਵੀ ਬਹਿ ਗਏ ਆਪਾਂ ਤਾਂ ਭਾਈ ਅੱਜ ਸਰਹਿੰਦ airline ਦੇ ਵਿੱਚ। ਤੇ ਇਹ ਸ਼ੀਸ਼ੇ ਲੱਗੇ ਹੋਏ ਆ, ਇਹ ਸ਼ੀਸ਼ੇ ਖੁੱਲ੍ਹਦੇ ਵੀ ਆ, ਲੱਗਦੇ ਵੀ ਆ। ਤੇ ਆਪਾਂ ਇੱਥੋਂ ਬਾਹਰਲਾ ਵਿਊ ਦੇਖ ਸਕਦੇ ਹਾਂ। ਦਿਖਾਈ ਮਾੜਾ ਇੱਧਰੋਂ ਬਾਹਰਲਾ ਵਿਊ। ਇਹ ਬਾਹਰਲਾ ਵਿਊ ਆ ਜੀ ਜਹਾਜ਼ ਦੇ ਵਿੱਚੋਂ। ਤੇ ਇਹ ਆ ਸਰਹਿੰਦ airline. ਤੇ ਹੁਣ ਆਪਾਂ ਚੱਲਦੇ ਹਾਂ ਨੀਚੇ। ਅੰਦਰੋਂ ਆਪਾਂ ਜਹਾਜ਼ ਸਾਰਾ ਦੇਖਿਆ ਤੇ ਤੁਹਾਨੂੰ ਵੀ ਦਿਖਾਇਆ। ਇਹ ਆ ਜੀ ਸਰਹਿੰਦ airline. ਹੁਣ ਆਪਾਂ ਚੱਲਦੇ ਹਾਂ ਨੀਚੇ। ਆਪਾਂ ਹੁਣ ਚੱਲਦੇ ਹਾਂ ਨੀਚੇ ਤੇ ਆਪਣੇ ਮਗਰ ਤੁਸੀਂ ਜਿਹੜੀ ਏਅਰਲਾਈਨ ਦੇਖ ਲਈ, ਸਰਹਿੰਦ airline. ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਕਿਉਂਕਿ ਟਾਈਮ ਘੱਟ ਹੁੰਦਾ, ਸੰਗਤ ਸਾਰੀ ਇਕੱਠੀ ਹੁੰਦੀ ਹੈ ਨਾਲ, ਤਾਂ ਉਹਨਾਂ ਨਾਲ ਹੀ ਜਾਣਾ ਪੈਂਦਾ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਜੀ।
ਤੇ ਜੇ ਤੁਸੀਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਹੋ ਤਾਂ ਰਸਤੇ 'ਚ ਗੁਰਦੁਆਰਾ ਸਾਹਿਬ ਪੈਂਦੇ ਨੇ, ਤਾਂ ਇੱਥੇ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਆ। ਇੱਥੋਂ ਸੰਗਤ ਲੰਗਰ ਛਕ ਕੇ ਫੇਰ ਹੀ ਅੱਗੇ ਜਾਂਦੀ ਆ ਦਰਸ਼ਨ ਕਰਨ। ਤੇ ਆਪਾਂ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਜਹਾਜ਼ ਬਣਿਆ ਹੋਇਆ ਸਰਹਿੰਦ Airline, ਉਹਦੇ ਵਿੱਚ ਗਏ ਸੀ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਸੀ ਸਾਰੇ। ਤੇ ਇਹ ਗੁਰਦੁਆਰਾ ਸਾਹਿਬ ਜਿਹੜਾ ਇਹ ਰੋਡ ਦੇ ਉੱਤੇ ਮੌਜੂਦ ਆ ਜੀ। ਜਦੋਂ ਤੁਸੀਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਹੋ, ਇਹ ਰੋਡ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ। ਗੁਰਦੁਆਰਾ ਯਾਦਗਾਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਤੇ ਹੁਣ ਆਪਾਂ ਚੱਲਦੇ ਹਾਂ, ਆਪਣੀ ਗੱਡੀ 'ਚ ਬਹਿਨੇ ਆ, ਕਿਉਂਕਿ ਸੰਗਤ ਇਕੱਠੀ ਹੁੰਦੀ ਆ ਤਾਂ ਸੰਗਤ ਨਾਲ ਹੀ ਜਾਣਾ ਪੈਂਦਾ। ਤੇ ਸਾਢੇ ਕੁ ਤਿੰਨ ਸੌ ਰੁਪਈਆ ਗੁਰਦੁਆਰਾ ਨਾਨਕ ਝੀਰਾ ਸਾਹਿਬ ਦਾ ਆਪਾਂ ਤੋਂ ਲਿਆ ਇੱਕ ਬੰਦੇ ਦਾ। ਤੇ ਹੁਣ ਆਪਾਂ ਚੱਲਦੇ ਹਾਂ ਜੀ।